ਤੇ ਬਾਕੀ ਪਤਾ ਲੱਗਿਆ ਗਿਆ ਹੁਣ ਆ ਵੀ ਆਪਾਂ ਜਿਹੜੇ ਆਪਣੇ ਸਮਾਜ ਸੇਵੀ ਐ ਲੱਖਾ ਸੁਧਾਨਾ ਸਿਮਰਜੀਤ ਮਾਨ ਦੀ ਪਾਰਟੀ ਵਾਲੀ ਟਿਕਟ ਮਿਲ ਚੁੱਕੀ ਆ ਉਹਨੂੰ ਤੇ ਉਹਦੇ ਵੱਲੀ ਉਹ ਲੜੂਗਾ ਉਹ ਤੇ ਜੋ ਸਿਮਰਜੀਤ ਮਾਨ ਦੇ ਸਪੋਰਟਰ ਨੇ ਪਹਿਲਾਂ ਤਾਂ ਉਹਨੂੰ ਭਾਈ ਵਧਾਈਆਂ ਤੁਹਾਨੂੰ ਬਹੁਤ ਬਹੁਤ ਕਿਉਂਕਿ ਥੋੜੇ ਚਿਰ ਇੱਕ ਬੋਕ ਆ ਕੇ ਹੋਰ ਰਲ ਗਿਆ ਬੋਕ ਮੈਂ ਕਿਉਂ ਕਹਿੰਦਾ ਔਰ ਟਾਈਮ ਦੇ ਵਿੱਚ ਇੱਕ ਵੀਡੀਓ ਬਣਾਵਾਂਗੇ ਪ੍ਰੋਪਰ ਇਹ ਸਬਜੈਕਟ ਦੇ ਉੱਤੇ ਸਿਮਰਜੀਤ ਜਿਹੜਾ ਮਾਨ ਆ ਨਾ ਠੀਕ ਆ ਫਿਰ ਇਸ ਵਾਰ ਸੀਟਾ ਦਾ ਜਿਹੜਾ ਸਿਮਰਜੀਤ ਮਾਨ ਆ ਉਹਨੇ ਅੱਜ ਤੱਕ ਇਹ ਕਹਿੰਦਾ ਮੇਰੇ ਹਿਸਾਬ ਨਾਲ ਤਾਂ ਉਹਨੂੰ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ ਕਿਉਂਕਿ ਉਹ ਹੁਣ ਉਹ ਚੀਜ਼ ਦੇ ਲਾਇਕ ਨਹੀਂ ਰਿਹਾ ਇੱਕ ਪਾਸੇ ਤਾਂ ਆਪਣੇ ਆਪ ਨੂੰ ਉਹ ਕਹਿੰਦਾ ਜੀ ਅਸੀਂ ਜਿਵੇਂ ਪਹਿਲਾਂ ਮੈਂ ਰਿਪੀਟ ਕਰਦਾ ਪੁਰਾਣੇ ਜਿਹੜੀਆਂ ਮੇਰੇ ਇਹ ਵੀਡੀਓ ਨੇ ਹਮੇਸ਼ਾ ਇਹ ਟਿਕਟੋਕ ਦੇ ਬਣੀਆਂ ਵੀ ਹੋਈਆਂ ਨੇ ਤੇ ਫੇਸਬੁਕ ਫੇਸਬੁਕ ਉੱਤੇ ਵੀ ਬਹੁਤ ਪਈਆਂ ਨੇ ਵੀਡੀਓਾਂ ਇਹਦੇ ਵਿੱਚ ਇਹ ਗੱਲ ਕਰਦਿਆਂ ਤੁਸੀਂ ਕਿਹਾ ਵੀ ਭਾਈ ਸਾਡਾ ਜਿਹੜਾ ਬੰਦਾ ਜਿਹੜੇ ਇਹਦੇ ਸਪੋਰਟਰ ਨੇ ਉਹਨਾਂ ਦੇ ਮੇਰੇ ਕੋਲ ਮੈਸੇਜ ਵੀ ਪਾਏ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਨੇ ਜਿਵੇਂ ਕਹਿੰਦੇ ਵੀ ਜਿਨ੍ਹਾਂ ਨੂੰ ਜਿਹੜੇ ਲੋਕਾਂ ਨੂੰ ਸਿਮਰਜੀਤ ਮਾਨ ਨੇ ਪੱਕੇ ਕਰਾਇਆ ਲੋਕਾਂ ਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ ਉਹ ਚਾਹੇ ਕੈਨੇਡਾ ਹੋਵੇ ਚਾਹੇ ਅਮਰੀਕਾ ਹੋਵੇ ਚਾਹੇ ਹੋਰ ਕੰਟਰੀਆਂ ਹੋਣ ਜਿਨ੍ਹਾਂ ਨੂੰ ਬੁਰਕੀ ਸਿਟੀ ਹੋਈ ਆ ਉਹ ਤੇਰੀ ਸਪੋਰਟ ਕਰਨਗੇ ਪਰ ਪੈਸੇ ਵੀ ਉਹਨਾਂ ਨੇ ਦਿੱਤੇ ਚਲੋ ਠੀਕ ਆ ਉਹ ਪੁੱਜਦੇ ਨੇ ਨੂੰ ਪਾਈ ਪੁੱਜੋ ਥੋੜਾ ਬਣਦਾ ਮੇਰਾ ਸਿਰਫ ਕਹਿਣ ਦਾ ਮਤਲਬ ਸਿਰਫ ਇੱਕੇ ਆ ਵੇ ਹੁਣ ਲੱਖੇ ਸੁਧਾਣੇ ਨੂੰ ਤੁਸੀਂ ਕੀ ਨਾਮ ਦੋਵੋਗੇ ਦੇਖੋ ਨਾਂ ਤਾਂ ਹੋ ਪਹਿਲਾਂ ਤਾਂ ਸਿਮਰਜੀਤ ਮਾਨ ਦੀ ਆਪਾਂ ਗੱਲ ਕਰ ਲਈਏ ਜਿਹੜੀ ਸਿਮਰਜੀਤ ਮਾਨ ਦੀ ਪਾਰਟੀ ਆ ਜਾਂ ਸਿਮਰਜੀਤ ਮਾਨ ਖੁਦ ਆਪ ਪ੍ਰਧਾਨ ਹੋ ਪਾਰਟੀ ਦਾ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਕੰਮ ਜਿਹੜਾ ਲੱਖੇ ਨੂੰ ਇਹਨਾਂ ਨੇ ਆਪਣੇ ਵਿੱਚ ਸ਼ਾਮਲ ਕਰਕੇ ਉਹਨੂੰ ਟਿਕਟ ਦਿੱਤੀ ਆ ਇਹ ਕਰਨੀ ਨਹੀਂ ਚਾਹੀਦੀ ਸੀ ਕਿਉਂਕਿ ਜੇ ਦੀਪ ਸਿੱਧੂ ਬਾਰੇ ਆਪਾਂ ਸਾਰਿਆਂ ਨੂੰ ਪਤਾ ਵੀ ਦੀਪ ਸਿੱਧੂ ਨੇ ਸਿਮਰਜੀਤ ਮਾਨ ਨਾਲ ਅਟੈਚ ਹੋਇਆ ਸੀਗਾ ਤੇ ਉਹਨੇ ਬੜੀ سپورਟ ਕੀਤੀ ਆ ਇਹਦੀ ਆਪਣੇ ਸਿਮਰਜੀਤ ਮਾਨ ਦੀ ਪਰ ਇਹ ਬੰਦਾ سپورਟ ਦੇ ਲਾਇਕ ਨਹੀਂ ਸੀਗਾ ਪਰ ਫਿਰ ਵੀ سپورਟ ਕਰ ਗਿਆ ਉਹ ਹੁਣ ਦੇ ਟਾਈਮ ਦੇ ਵਿੱਚ ਬਹੁਤ ਲੋਕਾਂ ਦੀਆਂ ਅੱਖਾਂ ਖੁੱਲ ਗਈਆਂ ਹੋਣੀਆਂ ਨੇ ਇੱਕ ਪਾਸੇ ਤਾਂ ਲੱਖਾ ਆਪਣੇ ਆਪ ਨੂੰ ਉਹ ਕਹਿੰਦਾ ਮੈਂ ਪੰਥਕ ਨਹੀਂ ਹੈਗਾ ਮੈਂ ਪੰਜਾਬੀ ਆ ਇਹ ਸਾਰੇ ਬਿਆਨ ਦੇ ਰਿਹਾ ਦੀਪ ਸਿੱਧੂ ਦੇ ਉਲਟ ਰਿਹਾ ਉਹ ਦੀਪ ਸਿੱਧੂ ਦੁਆਰਾ ਇਹਨੂੰ ਬਿਆਨ ਦਿੱਤੇ ਗਏ ਨੇ ਉਹਦੇ ਜਿਹੜੇ ਆਪਾਂ ਤਕਰੀਬਨ ਸਾਰੇ ਆ ਕੋਲ ਪਏ ਹੋਣਗੇ ਲੋਕਾਂ ਨੇ ਦੇਖ ਲਏ ਹੋਣਗੇ ਕਿ ਜਦੀਪ ਸਿੱਧੂ ਬਾਰੇ ਕੀ ਬੋਲਦਾ ਸੀਗਾ ਉਹ ਜਾਂ ਕੀ ਕਹਿੰਦਾ ਸੀਗਾ ਉਹ ਫਿਰ ਵੀ ਸਿਮਰਜੀਤ ਮਾਨ ਨੇ ਉਹ ਬੰਦੇ ਨੂੰ ਸਿਲੈਕਟ ਕੀਤਾ ਪ੍ਰਾਣੀਆਂ ਵੀਡੀਓ ਮੇਰੀਆਂ ਚੱਕ ਲਿਓ ਹਲੇ ਵੀ ਬਣੀਆਂ ਹੋਈਆਂ ਨੇ ਟਿਕਟੌਕ ਦੇ ਉੱਤੇ ਵੀ ਪਈਆਂ ਨੇ ਉਹ ਮੈਂ ਸ਼ੇਅਰ ਵੀ ਕਰ ਦਊਂਗਾ ਕਿ ਇੰਡੀਆ ਵਿੱਚ ਟਿਕਟੌਕ ਚੱਲਦੀ ਨਹੀਂ ਹੈਗੀ ਉਹ ਮੈਂ ਲੈ ਕੇ ਰੱਖ ਦੋ ਜਿਹੜੀਆਂ ਪਿਛਲੇ ਸਾਲ ਦੀਆਂ ਬਣੀਆਂ ਹੋਈਆਂ ਨੇ ਜਿਹਦੇ 'ਚ ਮੈਂ ਕਹਿਣਾ ਹੁੰਦਾ ਸੀਗਾ ਵੀ ਜਿਹੜਾ ਸਿਮਰਜੀਤ ਸਿੰਘ ਮਾਨ ਇਹ ਬੰਦਾ ਜੇ ਪੂਰੀ ਹੈ ਨਾ A ਤੋਂ Z ਤੱਕ ਇਹਦਾ ਸਿਨੈਰੀਓ ਤੁਸੀਂ ਸਿਨੈਰੀਓ ਦੇਖੋਗੇ ਨਾ ਸਭ ਤੋਂ بڑا ਗੱਦਾਰ ਬੰਦਾ ਇਹ ਨਿਕਲਦਾ ਤੇ ਕਈ ਲੋਕ ਅਨਪੜ ਅਨਪੜ ਲੋਕ ਜਿਹੜੇ ਨੂੰ ਕਿਸੇ ਨੇ ਸਿਮਰਜੀਤ ਮਾਨ ਨੇ ਕੌਮ ਪਿੱਛੇ ਕੌਮ ਪਿੱਛੇ ਆਪਣੇ ਨੌਕ ਚਾਲੇ ਆਪਣੇ ਤੇ ਇਹਨੇ ਇਹਨਾਂ ਕੁਝ ਕਰਾ ਲਿਆ ਵੀ ਤੁਸੀਂ ਕਿਉਂ ਨਹੀਂ ਗੱਲ ਸਮਝਦੇ ਮੈਂ ਦੁਆਰ 'ਚ ਫੇਰ ਕਹਿੰਦਾ ਵੀ ਚੱਕ ਲਿਆਓ ਪ੍ਰੂਫ ਪ੍ਰੂਫ ਚੱਕ ਲਿਆਓ ਜਿੱਥੇ ਸਿਮਰਜੀਤ ਮਾਨ ਨੇ ਆਪਣੇ ਪੈਰਾਂ ਦੇ ਨੌਕ ਚਾਏ ਹੋਏ ਨੇ ਹੋ ਸਕਦਾ ਬਿਮਾਰੀ ਹੋਵੇ ਖਾਨਦਾਨੀ ਬਿਮਾਰੀ ਹੋਵੇ ਇਹ ਬੰਦਾ ਸ਼ੁਰੂ ਤੋਂ ਗੱਦਾਰ ਰਿਹਾ ਜੇ ਇਹ ਬੰਦਾ ਆਪਣਾ ਸਟੈਂਡ ਲੈ ਲੰਦਾ ਨਾ ਜੇ ਬੰਦਾ ਆਪਣਾ ਸਟੈਂਡ ਲੈ ਲੰਦਾ ਤਾਂ ਅੱਜ ਸਿੱਖ ਕੌਮ ਨੂੰ ਇਹ ਚੀਜ਼ਾਂ ਦੇਖਣੀਆਂ ਨਹੀਂ ਪੈਣੀਆਂ ਸੀਗੀਆਂ ਹੁਣ ਆਉਣ ਵਾਲੇ ਜੂਥ ਨੂੰ ਪਤਾ ਕੀ ਸੁਨੇਹਾ ਸੁਣ ਲਓ ਪਹਿਲਾਂ ਤਾਂ ਤੁਸੀਂ ਜਦ ਥੋੜੇ ਜੇ ਬੜੇ ਹੋ ਗਏ ਨਾ ਆਪਣੀ ਸੋਝੀ ਦੇ ਵਿੱਚ ਆ ਗਏ ਡਾਕੇ ਮਾਰਿਓ ਲੋਕਾਂ ਦੇ ਘਰਾਂ ਦੇ ਮੁੰਡਿਆਂ ਨੂੰ ਮਾਰਾ ਦਿਓ ਕਿਸੇ ਪ੍ਰਚਾਰਕ ਜਿਹੜਾ ਪ੍ਰਚਾਰ ਕਰਦਾ ਧਰਮ ਦਾ ਉਹਨੂੰ ਮਾਰ ਦਿਓ ਉਸ ਤੋਂ ਬਾਅਦ ਸਿਮਰਜੀਤ ਮਾਨ ਵਰਗੀ ਪਾਰਟੀ ਦੇ ਵਿੱਚ ਜਾ ਕੇ ਐਂਟਰ ਹੋ ਜਿਓ ਤੁਹਾਨੂੰ ਆਟੋਮੈਟਿਕ ਟਿਕਟ ਮਿਲ ਜਣੀ ਆ ਆਟੋਮੈਟਿਕਲੀ ਆ ਗੱਲਾਂ ਤੋਂ ਬਿਲਕੁਲ ਸਿਮਰਜੀਤ ਮਾਨ ਬਿਲਕੁਲ ਕਲੀਅਰ ਹੋ ਗਿਆ ਵੀ ਉਹ ਬੰਦੇ ਨੂੰ ਕੌਮ ਦਾ 1% ਮਤਲਬ ਨਹੀਂ ਹੈਗਾ ਹੁਣ ਚਾਹੇ ਬਿਸ਼ੱਕ ਜੀ ਤੁਸੀਂ ਲੜੀ ਜਾਓ ਤੁਹਾਡੇ ਮਿਰਚਾਂ ਲੜਨ ਸਾਨੂੰ 1% ਮਤਲਬ ਨਹੀਂ ਹੈਗਾ ਕਿਉਂਕਿ ਅਸੀਂ ਤੁਹਾਡੇ ਮੰਗੂ ਭੇਡਾ ਨਹੀਂ ਹੈਗੀਆਂ ਇਹ ਚੀਜ਼ਾਂ ਬਹੁਤ ਚਿਰ ਦੇ ਕਹਨੇ ਆਉਣੀਆਂ ਵੀ ਸਿਮਰਜੀਤ ਮਾਨ ਦਾ ਸਿਸਟਮ ਗਲਤ ਆ ਉਹਦਾ ਸਿਸਟਮ ਗਲਤ ਆ ਉਹ ਬੰਦਾ ਨਹੀਂ ਹੈਗਾ ਚੱਜ ਦਾ ਬੰਦਾ ਉਹ ਪਰ ਢੇਡਾ ਮੰਨਣ ਨੂੰ ਤਿਆਰ ਹੀ ਨਹੀਂ ਥੱਲੇ ਕਮੈਂਟ ਦੇਖੋ ਕਹੇ ਜੇ ਹੁੰਦੇ ਨੇ ਹੁਣ ਆਉਣਗੇ ਜੀ ਬੰਦੀ ਸਿੰਘ ਬਾਹਰ ਹੁਣ ਲੱਖਾ ਕਰੂਗਾ ਜੀ ਬੰਦੀ ਸਿੰਘਾਂ ਦੀ ਗੱਲ ਬੇਕੂ ਬੰਦੇ ਉਹ ਜਿਹੜੇ ਵਿਧਾਨ ਸਭਾ ਜਿਹੜੇ ਪਾਰਲੀਮੈਂਟ ਹਾਊਸ ਦੇ ਵਿੱਚ ਸਿਮਰਜੀਤ ਮਾਰ ਮਰ ਕੇ ਪ੍ਰਧਾਨ ਨੂੰ ਨਹੀਂ ਬੋਲਣ ਦਿੰਦੇ ਲੱਖਾ ਉੱਥੇ ਜਾ ਕੇ ਕੀ ਬੱਤਲੂ ਨਾ ਫਿਰ ਇਹ ਬੰਦਾ ਇਹ ਬੰਦਾ ਚੱਕ ਲਿਓ ਪ੍ਰਾਣੀਆਂ ਕਿਉਂ ਕਹਿੰਦਾ ਮੈਂ ਵੀ ਕੋਈ ਖਾਲਸਾ ਜਰਨਲ ਪਿੰਡਰਾਲਾ ਦਾ ਮੈਨੂੰ ਇਹਦੀ ਫੋਟੋ ਦਿਖਾ ਦਿਓ ਕੋਈ ਗੁਰਦੇਵ ਸਿੰਘ ਕੋਂਕੇ ਦਾ ਫੋਟੋ ਦਿਖਾ ਦਿਓ ਕਹਿੰਦੇ ਇਹ ਵੀ ਦਿਖਾ ਦਿਓ ਭਾਈ ਜਾਨੇ ਪਾਰਲੀਮੈਂਟ ਚ ਜਾ ਕੇ ਗੁਰਦੇਵ ਸਿੰਘ ਦੇ ਕੋਂਕੇ ਗੁਰਦੇਵ ਸਿੰਘ ਦਾ ਕੋਂਕੇ ਦੇ ਕੇਸ ਦਾ ਜਾਂ ਮੰਨ ਲਓ ਵੀ ਜਨਨ ਕਿ ਖਾਲਸਾ ਪਿੰਡਰਾਲਾ ਦੇ ਕੇਸ ਦਾ ਜਾਂ 84 ਦੇ ਕੇਸ ਦਾ ਇਹਨੇ ਕੋਈ ਮਤਲਬ ਚੱਕਿਆ ਹੋ ਪਰ ਕਈ ਬੇਬਕੂਬ ਅਨਪੜ ਲੋਕ ਇਹਨੂੰ 1% ਨੌਲੇਜ ਨਹੀਂ ਪੰਥ ਦੀ ਉਹ ਆ ਕੇ ਕਹਿੰਦੇ ਨੇ ਜੀ ਇਹ ਸਾਡਾ ਪੰਥਕ ਬੰਦਾ ਕਿੰਨੇ ਮੁੰਡੇ ਮਰਾਤੇ ਕਿੰਨੇ ਜੇਲਾਂ ਚ ਬਿਸਾਤੇ ਕੋ ਸੋਇਆ ਇਹਨੂੰ ਕਾਲੇ ਧਨੌਲੇ ਦਾ ਕੇਸ ਵੀ ਇਹਦੇ ਨਾਲ ਜੁੜਦਾ ਉਹਨੂੰ ਵੀ 307 ਦੇ ਵਿੱਚ ਇਨਕਾਊਂਟਰ ਕਰਕੇ ਮਾਰਤਾ 307 ਦਾ ਪਰਚਾ ਲਿਖੇ ਉੱਤੇ ਆ ਇਹਨਾਂ ਤਾਂ ਕਦੇ ਕੋਈ ਨੂੰ ਇਨਕਾਊਂਟਰ ਕਰਦਾ ਹੀ ਨਹੀਂ ਫੇਰ ਇੱਕ ਪਾਸੇ ਲੱਖਾ ਕਹਿੰਦਾ ਵੀ ਭਾਈ ਮੈਂ ਜਾਂ ਤਾਂ ਸਿਮਰਜੀਤ ਮਾਰ ਲੱਖੇ ਤੋਂ ਖਾਲਸਾਣ ਦਾ ਨਾਹਰਾ ਲਵਾ ਦਵੇ ਤੇ ਭਾਈ ਤੂੰ ਨਾਹਰਾ ਲਾ ਪੱਕਾ ਖਾਲਿਸਤਾਨੀ ਐ ਤੇ ਤਾਂ ਮੰਨ ਲੀਏ ਇਹਦਾ ਮਤਲਬ ਕੀ ਕੱਢੀਏ ਅਸੀਂ ਹੁਣ ਇਹਦਾ ਮਤਲਬ ਇਹ ਬਣਦਾ ਕੁੱਲ ਜੋੜ ਮਾਰ ਕੇ ਵੀ ਭਾਈ ਸਿਮਰਜੀਤ ਮਾਰ ਹੁਣ ਆਪਣੇ ਹੱਥ ਖੜੇ ਕਰਕੇ ਆਰਾਮ ਨਾਲ ਖੁੰਝ ਲੈ ਕੇ ਬਹਿ ਜਾ ਕੇ ਇਹ ਕੀ ਕੌਮ ਨੂੰ ਕੀ ਸੇਹ ਦਿੱਤੀ ਆਵੇਂ ਲੱਖੇ ਵਰਗੇ ਗੈਂਗਸਟਰ ਨੂੰ ਮੁਰੇ ਲਿਆ ਕੇ ਕੌਮ ਦੇ ਉਹਨੇ ਬੜਾਤਾ ਇਹਨੂੰ ਵੋਟਾਂ ਪਾਓ ਇਹ ਕੀ ਸੇਧ ਮਿਲੀ ਐ ਇਹ ਇਹ ਉਹੀ ਆ ਲੱਖਾ ਇਹ ਉਹੀ ਲੱਖਾ ਜਿਹੜਾ ਦੀਪ ਸਿੱਧੂ ਨੂੰ ਗਲਤ ਬੋਲਦਾ ਸੀਗਾ ਇਹ ਉਹੀ ਲੱਖਾ ਜਿਹਨੇ ਦੀਪ ਸਿੱਧੂ ਦੇ ਵਿਰੁੱਧ ਪੋਸਟਾਂ ਪਵਾਈਆਂ ਸੀਗੀਆਂ ਇਹ ਉਹੀ ਲੱਖਾ ਜਿਹਨੇ ਧਰਮ ਦੇ ਪ੍ਰਚਾਰਕ ਸਿੱਖ ਧਰਮ ਦਾ ਪ੍ਰਚਾਰਕ ਗੋਲਡੀ ਨੂੰ ਮਾਰਿਆ ਹੋਇਆ ਇਹ ਉਹੀ ਲੱਖਾ ਜਿਹਨੇ ਕਈ ਜਿਹੜੇ ਹੁਣ ਤੱਕ ਇਹਦੇ ਨਾਲ ਦੇ ਗਰੁੱਪ ਦੇ ਬੰਦੇ ਸੀ ਉਹਨਾਂ ਦੇ ਕਈ ਬੰਦੇ ਗੱਡੀ ਛਾੜਤੇ ਤੇ ਇਹ ਬੰਦਾ ਬਚਿਆ ਹੋਇਆ ਇਹ ਉਹੀ ਲੱਖਾ ਜਿਹੜਾ ਲਾਸਟ ਵਾਰ ਦੇ ਵਿੱਚ ਵੀ ਇੱਕ ਪਾਸੇ ਇਹਦਾ ਜਿਹੜਾ ਦੋਤਾ ਆਪਣੇ ਸਿਮਰਜੀਤ ਮਾਨ ਦਾ ਆ ਪਿਛਲੀ ਵਾਰ ਜਦ ਸੀਐਮ ਮਾਨ ਦੀ ਉਹਨੇ ਕੋਠੀ ਘੇਰੀ ਸੀਗੀ ਉੱਥੇ ਬੜਾ ਬੈਠ ਕੇ ਕਹਿੰਦਾ ਸੀ ਹਲੇ ਵੀ ਬਿਆਨ ਪਾਉਨੇ মিডিਆ ਦੇ ਵਿੱਚ ਵੀ ਭਾਈ ਲੱਖਾ ਸੀਐਮ ਮਾਨ ਨਾਲ ਜਾ ਕੇ ਰਲ ਗਿਆ ਉਹੀ ਲੱਖੇ ਨੂੰ ਡਟਦੇ ਰਹੇ ਨੇ ਇਹਦਾ ਕੀ ਮਤਲਬ ਗੱਡੀਏ ਏ ਆ ਜੀ ਸਾਡੀ ਕੌਮ ਦਾ ਜਰਨਲ ਸਿਮਰਜੀਤ ਸਿੰਘ ਮਾਨ ਜੇ ਹਾਲੇ ਵੀ ਤੁਸੀਂ ਕੋਦੂਆਂ ਤੁਹਾਨੂੰ ਪਤਾ ਨਹੀਂ ਲੱਗਿਆ ਨਾ ਵੀ ਭਾਈ ਇਹ ਬੰਦਾ ਕਿਵੇਂ ਦੋਗਲੀ ਰਾਜਨੀਤੀ ਖੇਲਦਾ ਲਾਣ ਤਾਂ ਤੁਹਾਡੇ ਵਰਗੇ ਬੰਦੇ ਨੇ ਫਿਰ ਇਹ ਹਾਲਾਤ ਬਣਾਤੇ ਨੇ ਪੰਜਾਬ ਦੇ ਉਹ ਲੋਕਾਂ ਨੂੰ ਮੂਰੇ ਕਰਨਗੇ ਜਿਹੜੇ ਲੋਕਾਂ ਨੇ ਸਿਰ ਦੇ ਉੱਤੇ ਕਤਲਾਂ ਦੇ ਕੇਸ ਸਿਰ ਦੇ ਉੱਤੇ ਬੰਦਿਆਂ ਨੂੰ ਮਾਰਨ ਦੇ ਕੇਸ ਸਰ ਦੇ ਉਪਰ ਲੋਕੀ ਡਕਾਇਤੀ ਜਿਹੜੀ ਆਰਦਰਾਂ ਰੁੱਟ ਮਾਰ ਦੇ ਕੇਸ ਉਹ ਬੰਦੇ ਨੂੰ ਮੂਹਰੇ ਕਰਨਗੇ ਪ੍ਰੈਜ਼ੈਂਟ ਹੈ ਵੀ ਆਦੋ ਇਹਨੂੰ ਵੋਟਾਂ ਪਾਓ ਹਲੇ ਵੀ ਬੈਠੇ ਨਹੀਂ ਜਾਂਦੇ ਨਹੀਂ ਸ਼ਹਾ ਸਿਮਰਜੀਤ ਮਾਰ ਸਾਡੀ ਕੌਮ ਦਾ ਹੀਰਾ ਇਹ ਦੱਸੋ ਲੋਕਾਂ ਨੂੰ ਕਿਉਂ ਤੁਸੀਂ ਕਿਉਂ ਇਹ ਗੱਲਾਂ ਕਿੰਨੀਆਂ ਵੀਡੀਓ ਤੁਹਾਡੇ ਮੂਹਰੇ ਕੱਢ ਕੱਢ ਕੇ ਦਿਖਾਤੀਆਂ ਇਹਨੂੰ ਸਵਾਲ ਪੁੱਛੋ ਹੁਣ ਕੱਲਾ ਲੱਖੇ ਨੂੰ ਗਰਾਉਂਡ ਚੋਂ ਕੱਢ ਦੋ ਬਾਹਰ ਸਿਮਰਜੀਤ ਮਾਰ ਨੂੰ ਸਵਾਲ ਪੁੱਛ ਲੋਏ ਵੇ ਇਹ ਸਵਾਲ ਦਾ ਜਵਾਬ ਦੇ ਵੀ ਕੀ ਸੋਚ ਕੇ ਤੈਹ ਬੰਦੇ ਨੂੰ ਪਾਰਟੀ ਦੀ ਟਿਕਟ ਦਿੱਤੀ ਆ ਕੀ ਸੋਚਿਆ ਤੈ ਬਣੀ ਕੋਈ ਲੌਜੀਕ ਕੋਈ ਗੱਲ ਬਣੀਆ ਚੀਜ਼ ਦੇ ਉੱਤੇ ਇਹ ਬਣ ਗਈ ਸਾਡੇ ਧਰਮ ਦੇ ਮੋਰੀ ਇਹ ਕਰਨਗੇ ਜੀ ਖਾਲਸੇ ਦੀ ਗੱਲ ਹੁਣ ਬਣਾ ਲਵੇ ਲੱਖੇ ਨੂੰ ਲੱਖੇ ਦਾ ਬਿਆਨ ਆ ਪੈਨੇ মিডিਆ ਦੇ ਵਿੱਚ ਉਹ ਤਾਂ ਕਹਿੰਦਾ ਮੈਂ ਪੰਥ ਕਹੀ ਨਹੀਂ ਹੈਗਾ ਆ ਬਾਈ ਨੇ ਕਮੈਂਟ ਕੀਤਾ ਸਿਮਰਨ ਨੇ ਪੜ੍ਹਦਾ ਕਮੈਂਟ ਬਾਈ ਦਾ ਕਹਿੰਦਾ ਕੱਲ ਮੈਂ ਮਨਜੀਤ ਕਰਤਾਰਪੁਰ ਦੇ ਸਵਾਲ ਕੀਤਾ ਦੀਪ ਸਿੱਧੂ ਬਾਰੇ ਸਵਾਲ ਕੀਤਾ ਸੀ ਬਾਈ ਮਨਜੀਤ ਕਰਤਾਰਪੁਰ ਬਲੌਕ ਕਰ ਗਿਆ ਇਹ ਤਾਂ ਬਾਈ ਬਹੁਤ ਡੂੰਘੇ ਸਵਾਲ ਨੇ ਇਹ ਇਹਨਾਂ ਨੂੰ ਅੱਜ ਪੁੱਛੇ ਮਨਜੀਤ ਕਰਤਾਰਪੁਰ ਨੂੰ ਵੀ ਪੁੱਛ ਰਿਹਾ ਖੜਾ ਕੇ ਜਿਹੜੇ ਹੋਰ ਉਹਦੀ ਟੋਲੀ ਦੇ ਬੰਦੇ ਨੇ ਵੀ ਜਿਹੜੇ ਆ ਜਿਹੜੇ ਤਲਵਾੜੇ ਵਰਗੇ ਨੇ ਵੀ ਹੁਣ ਜਾ ਕੇ ਸਿਮਰਨ ਜੀ ਦੀ ਮਾਨ ਦੀ ਇਹ ਸਪੋਰਟ ਕਰਨਗੇ ਜੇ ਸਿਮਰਿਤ ਮਾਹਨ ਦੀ ਸਪੋਰਟ ਇਹ ਕਰਦੇ ਨੇ ਦੁਵਾਰਚੀ ਫੇਰ ਲੱਖੇ ਨੂੰ ਨੇ ਚੁਣ ਲਿਆ ਜੇ ਫੇਰ ਉਹਦੀ ਸਪੋਰਟ ਕਰਦੇ ਨੇ ਫਿਰ ਸ਼ਰਿਆਮੇ ਸ਼ੋ ਹੁੰਦੇ ਨੇ ਵੀ ਉਹ ਵੀ ਦੀਪ ਦੇ ਨਾਲ ਸਿਰਫ ਇੱਕ ਟਾਈਮ ਪਾਸ ਕਰ ਰਹੇ ਸੀ ਹੁਣ ਮੈਨੂੰ ਆਪਣੇ ਪੰਜਾਬੀ ਜੋ ਆਪਣੀ ਕੌਮ ਆ ਸਿੱਖ ਕੌਮ ਉਹ ਜਵਾਬ ਦਵੇ ਗੱਲ ਦਾ ਵੀ ਇਹਦਾ ਮਤਲਬ ਕੀ ਕੱਢੀ ਹੁਣ ਅਸੀਂ ਕਈ ਲੋਕ ਤਾਂ ਨਾ ਇੱਕ ਮੈਂ ਗਾਂਹ ਵਾਲੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗਾ ਦਿਖਾਊਗਾ ਕੰਪਿਊਟਰ ਤੇ ਲੈ ਕੇ ਵਧੀਆ ਤਰੀਕੇ ਨਾਲ ਜਿਹਦੇ ਵਿੱਚ ਬੰਦੇ ਕਹਿ ਰਹੇ ਨੇ ਵੀ ਆਉਣ ਵਾਲਾ ਪ੍ਰਧਾਨ ਸਿਮਰਜੀਤ ਮਾਨ ਤੋਂ ਬਾਅਦ ਲੱਖਾ ਸ਼ਰੋਮਣਿਆ ਅਕਾਲੀ ਦਲ ਅੰਮ੍ਰਿਤਸਰ ਦਾ ਉਹ ਬੰਦਾ ਜੀਤੇ ਪਹਿਲੇ ਕੇਸ ਪਏ ਹੋਏ ਨੇ ਇਹਨਾਂ ਨੇ ਜੀ ਦੀਪ ਸਿੱਧੂ ਦਾ ਪੂਰਾ ਫੁੱਲ ਫਾਇਦਾ ਚੱਕਿਆ ਆ ਸਿਮਰਜੀਤ ਮਾਨ ਨੇ ਫਾਇਦਾ ਚੱਕਿਆ ਅਖੀਰਲਾ ਬਿਆਨ ਮੀਡੀਆ ਚੱਕ ਕੇ ਮੁੱਕਰ ਗਿਆ ਇਹ ਕਹਿੰਦਾ ਮੈਨੂੰ ਨਹੀਂ ਕਿਹੜਾ ਕਿਸ ਨੇ ਮੇਰੀ ਹੈਲਪ ਕੀਤੀ ਨਾ ਲੋਕਾਂ ਨੇ ਮੈਨੂੰ ਦੀਪ ਸਿੱਧੂ ਤੇ ਮੂਸੇ ਵਾਲ ਦੇ ਜਿੱਤੇ ਵੋਟਾਂ ਪਾਈਆਂ ਨਹੀਂ ਜੇ ਇੰਨਾ ਜਿਆਦਾ ਕਾਰੀਗਰ ਸੀਗਾ ਫਿਰ 20 ਸਾਲ ਜਿੱਤੇਗਾ ਤੇ ਨਹੀਂ ਆਸਣ ਕਰ ਨਾਲ ਉਹ ਤੋਂ ਕੰਮ ਆ ਆ ਬਿਠਾ ਕੇ ਲੱਖੇ ਨੂੰ ਕਰਤਾ ਲਾਂ ਲੱਖੇ ਦਾ ਨਹੀਂ ਹੁਣ ਮੈਨੂੰ ਉਹ ਭੇਡਾਂ ਜਵਾਬ ਦੇਣ ਜਿਹੜੀਆਂ ਭੇਡਾਂ ਜਦੋਂ ਮੈਂ ਪਹਿਲਾਂ ਸਿਮਜ ਤੋਂ ਮਾਰ ਲਉ ਤੇ ਵੀਡੀਓ ਪਾਈ ਸੀ ਤੋ ਤਿੰਨ ਮਹੀਨੇ ਪਹਿਲਾਂ ਜਦ ਟੱਪਦੇ ਸੀਗੇ ਸਾਡੇ ਕੌਮ ਦਾ ਹੀਰਾ ਜੀ ਇਹ ਮਰਮੇ ਨੂੰ ਦੱਸ ਦਿਓ ਭਾਈ ਇਹ ਕੌਮ ਦਾ ਹੀਰਾ ਤੁਸੀਂ ਸਮਝਦਵਾ ਨੂੰ ਹਲੇ ਵੀ ਮੰਨਦੇ ਹੋ ਤਾਂ ਫਿਰ ਥੋੜੇ ਜਿਨਾ ਲਾਣ ਦੀ ਕੋਈ ਬੰਦਾ ਹੈ ਨਹੀਂ ਹੋᱡ ਆਉਣ ਵਾਲੀ ਟਾਈਮ ਦੇ ਵਿੱਚ ਜਿਹੜੀ ਵੀਡੀਓ ਬਣਾਵਾਂਗੇ ਹਨ ਜਿਹੜੀ ਵੀਡੀਓ ਬਣਾਵਾਂਗੇ ਉਹ ਵੀਡੀਓ ਦੇ ਵਿੱਚ ਮੈਂ ਅੱਗੇ ਵੀ ਦੱਸਿਆ ਸੀਗਾ ਸਿਮਰਜੀਤ ਮਾਨ ਦਾ ਸ਼ਰਾਬ ਦੀ ਫੈਕਟਰੀ ਜੀ ਯੂਪੀ ਦੇ ਵਿੱਚ ਨਾ ਉੱਥੇ ਹਿੱਸਾ ਇੱਕ ਕੌਮ ਦੇ ਜਿਹਨੂੰ ਤੁਸੀਂ ਕੌਮੀ ਬੰਦਾ ਕਹਿੰਦੇ ਹੋ ਆਪਣੇ ਤਾਂ ਜਗਾੜਿਆਂ ਨੂੰ ਸੈੱਟ ਨਹੀਂ ਹੁੰਦੇ ਆ ਕਿ ਕਹਾਂ ਵਾਲੇ ਬੰਦੇ ਜਗੜ ਸੈੱਟ ਕਰਨਗੇ ਆ ਬਾਈ ਦਾ ਕਮੈਂਟ ਪੜ ਲਈਏ ਇੱਕ ਉਹ ਤੋਂ ਬਾਅਦ ਫਿਰ ਆਪਾਂ ਕਹਾਂ ਵਾਲੀ ਵੀਡੀਓ ਬਣਾਵਾਂਗੇ ਕਹਿੰਦਾ ਜੱਗੇ ਬਾਈ ਨੇ ਕਮੈਂਟ ਕੀਤਾ ਕਹਿੰਦਾ ਭਰਾ ਸਿਮਨਜੀ ਤੋਂ ਮਾਨ ਕਾਂਗਰਸ ਦੇ ਵੋਟਾਂ ਕਰਕੇ ਪਿਛਲੀ ਬਾਾਰ ਜਿੱਤਿਆ ਸੀ ਸੰਗਰੂਰ ਕਈ ਪਿੰਡ ਐ ਦੇ ਇਦਾਂ ਦੇ ਸੀ ਜਿਨ੍ਹਾਂ ਕਾਂਗਰਸ ਦੇ ਬੂਤ ਤੱਕ ਨਹੀਂ ਲਾਏ ਤੇਰਾ ਕਮੈਂਟ ਕੱਟਿਆ ਹੋਇਆ ਵੀਰੇ ਵਿੱਚ ਉੱਦਾਂ ਤੇ ਮੇਰਾ ਮੋਬਾਈਲ ਉਹ ਪੜ ਨਹੀਂ ਰਿਹਾ ਕਹਾਂ ਵਾਲਾ ਏ ਆ ਗਿਆ ਪੂਰਾ ਤੇ ਨਹੀਂ ਲਾਏ ਮੂਸੇ ਵਾਲੇ ਕਰਕੇ ਕਾਂਗਰਸ ਨੇ ਵੋਟਾਂ ਮਾਰਨ ਨੂੰ ਪਾਈਆਂ ਸੀ ਹੁਣ ਜੇ ਤੁਸੀਂ ਕਾਂਗਰਸੀ ਇਹਦੀ ਗੱਲ ਕਰਦੇ ਹੋ ਜੇ ਤੁਸੀਂ ਆਹੀ ਗੱਲ ਤੇ ਉਹਨਾਂ ਸੁਖਪਾਲ ਖੈਰਾ ਵੀ ਕਾਰਸ ਬਲੀਓ ਖੜਾ ਹੁਣ ਹੁਣ ਭਾਨੇ ਆਉਣੀ ਭਾਨਾ ਲੱਖਾਂ ਉਹਦੀ ਟੀਮ ਉਹਦੀ ਪਾਰਟੀ ਜਿਹੜੇ ਬੋਕ ਨੇ ਸਾਰੇ ਉਹ ਹੁਣ ਉਹ ਕਰ ਦੇਣ ਜਿਹਦੀ ਸਪੋਰਟ ਮਰਜੀ ਜੇ ਖੈਰੇ ਦੀ ਸਪੋਰਟ ਕਰਦੇ ਨੇ ਕਿਉਂਕਿ ਖੈਰੇ ਦੀ ਸਪੋਰਟ ਉਹਨੂੰ ਕਰਨੀ ਪੈਣੀ ਆ ਫਿਰ ਸਿੱਧੂ ਮੂਸੇ ਵਾਲੇ ਦੀ ਕਿਉਂ ਨਹੀਂ ਕੀਤੀ ਕੀ ਹੁਣ ਭਾਨਾ ਕਾਂਗਰਸ ਦੇ ਵਿੱਚ ਜਿਹੜਾ ਖੜਿਆ ਖੈਰਾ ਉਹਦੀ ਸਪੋਰਟ ਕਰੂਗਾ ਕਿ ਸਿਮਰਜੀਤ ਮਾਨ ਦੀ ਕਰੂਗਾ ਜਾਂ ਲੱਖੇ ਦੀ ਕਰੂਗਾ ਸੋ ਜਿੰਨੇ ਵੀ ਇਹ ਸਾਰੇ ਬੰਦੇ ਨੇ ਹਨਾ ਇਹ ਇਕੱਠੇ ਹੋ ਕੇ ਇੱਕ ਦੂਜੇ ਨਾਲ ਮਿਲ ਮੁਲ ਕੇ ਪੰਜਾਬ ਨੂੰ ਖਾਈ ਜਾਂਦੇ ਨੇ ਆਪਣੇ ਬੰਦੇ ਹਲੇ ਵੀ ਉੱਠ ਕੇ ਇਹਨਾਂ ਨੂੰ ਸਵਾਲ ਨਹੀਂ ਪੁੱਛਦੇ ਸਿਮਰਜੀਤ ਮਾਨ ਨੂੰ ਇਹ ਖੜ ਕੇ ਪੁੱਛ ਵੀ ਲੱਖਾ ਤੂੰ ਕਿਹੜੇ ਹਿਸਾਬ ਨਾਲ ਸਿਲੈਕਟ ਕੀਤਾ ਵੀ ਜਿਹੜਾ ਦੀਪ ਨੂੰ ਗਲਤ ਕਹਿੰਦਾ ਸੀਗਾ ਜਾਂ ਵਰਦੀਪ ਨੂੰ ਗਲਤ ਮੰਨ ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਪਿਆਰੀਆਂ ਨੇ ਪੰਜਾਬ ਚ ਲੋਕਾਂ ਨੂੰ ਲੁੱਟਣਾ ਕੇਵਾ ਸਿਰਫ ਇਹੀ ਪਿਆਰ ਹੈ ਇਹਨਾਂ ਨੂੰ ਹੋਰ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਚੱਕ ਲਿਓ ਇਤਿਹਾਸ ਮਗਰਲਾ ਪੁਰਾਣਾ ਆਪ੍ਰੀਤ ਬਾਈ ਦਾ ਕਮੈਂਟ ਪੜ੍ਹਨ ਲਈ ਕਹਿੰਦਾ ਬ੍ਰਦਰ ਇਹ ਸਾਰੇ ਖੇਤਰਾਂ ਨੂੰ ਫਿਰਦੇ ਨੇ ਚੇਅਰ ਨੂੰ ਫਿਰਦੇ ਨੇ ਸਹੀ ਗੱਲ ਆ ਬਾਈ ਇਹ ਸਾਰੇ ਕੁਰਸੀ ਵਾਲੇ ਨੇ ਇਹ ਮੰਨਣਾ ਪੈਣਾ ਆਪਾਂ ਨੂੰ ਆਪਣੀ ਕੌਮ ਨੂੰ ਇੱਕ ਵਾਰ ਫੇਰ ਰਿਪੀਟ ਮੈਂ ਕਰ ਦਿੰਨਾ ਮਾਨ ਨੂੰ ਖੜਾ ਕੇ ਸਵਾਲ ਪੁੱਛੋ ਇਹ ਵੀ ਤੂੰ ਕਿਹੜੇ ਹਿਸਾਬ ਨਾਲ ਲੱਖੇ ਨੂੰ ਸਿਲੈਕਟ ਕੀਤਾ ਜੇ ਲੱਖਾ ਸਿਲੈਕਟ ਹੋਇਆ ਤਾਂ ਫਿਰ ਦੀਪ ਸਿੱਧੂ ਗਲਤ ਫਿਰ ਮਾਨ ਨੇ ਇੱਥੇ ਬੈਠ ਕੇ ਤੇ ਤੇਰਾ ਹੋਰ ਹਸ ਹਕ ਤਾਬ ਕਰੀ ਅਸੀਂ ਤੈਨੂੰ ਹੋਰ ਅਸੀਂ ਹੋਰ ਭੰਡਿਏ ਵੀ ਇਹ ਸਾਡੀ ਕੌਮ ਦਾ ਬੰਦਾ ਜੀ ਇਹ ਚੰਗਾ ਭਾਈ ਗਾਂ ਵਾਲੀ ਵਾਰ ਵੀਡੀਓ ਵਿੱਚ ਲਾਈਵ ਦਿਖਾ ਕੇ ਤੁਹਾਨੂੰ ਪ੍ਰੂਫ ਗੱਲ ਕਰਾਂਗੇ ਸੱਚੀ ਗੱਲ ਬਾਈ